ਪੇਪਰਾਵਾਏ ਪਾਕਿਸਤਾਨੀ ਲੈਜਾ ਕੀ ਹੁੰਦਾ ਤੇ ਅ ਸਿੱਖਾਂ ਵਾਲੀ ਪੰਜਾਬੀ ਕੀ ਹੁੰਦੀ ਆ ਪੰਜਾਬੀ ਦੇ ਵੱਡੇ ਲੈਜੇ ਜਿਹੜੇ ਨੇ ਨਾ ਉਤਰੀ ਚੋਂ ਦੀ ਲੈਜੇ ਨੇ ਜਿਨ੍ਹਾਂ ਦੇ ਵਿੱਚ ਲਹਿੰਦੇ ਪੰਜਾਬ ਚ ਖਾਲੀ 3 ਲੈਜੇ 30 ਬੋਲੇ ਜਾਂਦੇ ਨੇ ਤੇ ਚੜ੍ਹਦੇ ਪੰਜਾਬ 'ਚ ਕੋਈ 4-5 ਲੈਜੇ ਨੇ ਵੱਡੇ ਵੱਡੇ ਨਾਮ ਹੈ ਤੁਹਾਡੇ ਅੱਗੇ ਕਰ ਦਿੰਨੇ ਆ ਜਿਦੇ ਚ ਪੁਠਵਾਰੀ ਹਿੰਦਕੋ ਮਲਤਾਨੀ ਸ਼ਾਹਪੂਰੀ ਗਾਟਕੀ ਢਣੀ ਅ ਰਿਆਸਤੀ ਡੇਰਾ ਵਾਲੀ ਮਾਝਿਆ ਦੇ ਇਹ ਆਂਦੇ ਨੇ ਤੇ ਚੜ੍ਹਦੇ ਪੰਜਾਬ ਤੇ ਤੁਹਾਡੀ ਮਿਲਵਈ ਹੈ ਦੁਆਬੇ ਵਾਲੀ ਹੈ ਕੋਹਦੀ ਹੈ ਤੇ ਉੱਥੇ ਵੀ ਮਾਝੇ ਵਾਲੀ ਹੈ ਠੀਕ ਹੈ ਤੇ ਲੈ ਜਿਹੜੇ ਨੇ ਨਾ ਉਹਨਾਂ ਨੂੰ ਤੇ ਬੋਲੀਆਂ ਉਹ ਹਜ਼ਾਰ ਸਾਲ ਲੱਗਦੇ ਨੇ ਉਹਨਾਂ ਨੂੰ ਵੰਣ ਪਿੱਛੇ ਇਹ 72 ਸਾਲ ਦੀ ਪਹਿਲਾ ਜਿਹੜੀ ਵੰਣ ਹੋਈ ਹੈ ਉਹਦੇ ਨਾਲ ਲੈ ਜੇ ਨਹੀਂ ਬੰਦੇ ਉਹ ਟਾਈਮ ਲੱਗਦਾ ਹੈ ਨਾ ਗੱਲਾਂ ਨੂੰ ਠੀਕ ਹੈ ਤੇ ਕੋਮਾ ਵੀ ਹਜ਼ਾਰ ਸਾਲ ਲੈਂਦੀਆਂ ਨੇ ਤੇ ਇਹ ਜਿਹੜਾ ਨਾ ਥੋੜਾ ਜਿ ਤੁਸੀਂ ਜਿਹੜਾ ਬੋਲੀ ਬੋਲੀ ਕਰਦੇ ਹੋ ਨਾ ਤੇ ਥੋੜਾ ਜਿ ਬੋਲੀ ਬਾਰੇ ਜਾਣਕਾਰੀ ਵੀ ਲਓ ਪੁੱਛੋ ਬੰਦੇ ਤੋਂ ਕਿਹੜੇ ਪਾਸੇ ਦਾ ਐ ਤੂੰ ਕਿਹੜਾ ਇਲਾਕਾ ਹੈ ਤੇਰਾ ਕਿਹੜੀ ਥਾਂ ਹੈ ਤੇ ਕਿਹੜਾ ਲੈਜਾ ਹੈ ਠੀਕ ਹੈ ਤੇ ਅ ਐਸਾ ਤੁਸੀਂ ਆਪਣੇ ਇਤਿਹਾਸ ਨਾਲ ਰਲੋਗੇ ਤੇ ਥੋੜੀ ਜੀ ਤੁਹਾਨੂੰ ਵੀ ਜਾਣਕਾਰੀ ਹੋਵੇ ਕਿਉਂਕਿ ਅਸੀਂ ਇੱਥੇ ਕਰਨੇ ਆ ਗੱਲ ਸਾਂਝੀ ਦੀ ਤੇ ਤੁਸੀਂ ਕਹਿੰਦੇ ਹੋ ਕਿ ਇੰਡੀਗੇਨ ਪੰਜਾਬੀ ਤੇ ਪਾਕਿਸਤਾਨ ਪੰਜਾਬੀ ਤੇ ਫਲਾਨਾ ਤੇ ਟਿੰਕਣਾ ਇਸ ਤਰ੍ਹਾਂ ਨਹੀਂ ਹੁੰਦਾ ਪੰਜਾਬੀ ਜਿਹੜੀ ਹੈ ਨਾ ਉਹ ਹਰ ਕੁਝ ਕਿਲੋਮੀਟਰ ਦੇ ਬਾਅਦ ਉਹਦਾ ਲੈ ਜਾ ਬਦਲ ਜਾਂਦਾ ਹੈ ਤੇ ਉਹ ਉਸ ਹਿਸਾਬ ਦੇ ਨਾਲ ਫਿਰ ਉਸ ਇਲਾਕੇ ਦੇ ਲੋਕ ਹੈ ਨਾ ਉਹ ਗੱਲ ਕਰਦੇ ਨੇ ਤੇ ਰੱਬ ਸੋਣੇ ਦਾ ਵਾਸਤਾ ਤੁਹਾਨੂੰ ਇਹ ਜਿਹੜੀ ਹੈ ਨਾ ਜਾਣਕਾਰੀ ਪੰਜਾਬੀ ਬਾਰੇ ਤੁਹਾਡਾ ਤੁਹਾਨੂੰ ਪਹੁੰਚਾਈ ਦੀ ਹੈ ਤੇ ਦੂਜੀ ਗੱਲ ਹੈ ਕਿ ਅਸੀਂ ਵੀ ਪੰਜਾਬੀ ਲਿਖਨੇ ਆ ਜਨਾਬ ਜੀ ਅਸੀਂ ਸ਼ਾਮਕੀ ਚ ਲਿਖਨੇ ਆ ਤੇ ਚੜ੍ਹਦੇ ਪੰਜਾਬ ਵਾਲੇ ਗੁਰਮੁਖੀ ਚ ਲਿਖਨੇ ਆ ਲਿਖਦੇ ਨੇ ਠੀਕ ਹੈ ਤੇ ਪੰਜਾਬੀ ਦੀ ਇੱਕ ਲਿਪੀ ਨਹੀਂ ਹੈ ਦੋ ਲਿਪੀਆਂ ਨੇ ਜਿਹਨੂੰ ਤੁਸੀਂ ਉਰਦੂ-ਉਰਦੂ ਆਂਦੇ ਹੋ ਨਾ ਉਹ ਉਰਦੂ ਬੋਲੀ ਹੈ ਉਰਦੂ ਦੀ ਜਿਹੜੀ ਲਿਪੀ ਹੈ ਉਹ ਉਹੀ ਪੰਜਾਬੀ ਵਾਲੀ ਲਿਪੀ ਜਿੱਦੇ ਚ ਵਾਰਿਸ਼ਾ ਬੁੱਲੇ ਸ਼ਾ ਅਤੇ ਬਾਬਾ ਫਰੀਦ ਨੇ ਲਿਖਿਆ ਸੀ ਨਾ ਤੇ ਇਹ ਸ਼ਾਮੁਖੀ ਕਿ ਲਾਂਦੀ ਹੈ ਤੇ ਅਸੀਂ ਲਹਿੰਦੇ ਪੰਜਾਬ ਵਾਲੇ ਉਸ ਲਿਪੀ 'ਚ ਲਿਖਨੇ ਆਂ ਠੀਕ ਹੈ ਅਸੀਂ ਕੋਈ ਇਸ਼ਾਰਿਆਂ ਦੀ ਬੋਲੀ 'ਚ ਕਿਤਾਬਾਂ ਨਹੀਂ ਲਿਖਦੇ ਅਸੀਂ ਵੀ ਸ਼ਾਮੁਖੀ 'ਚ ਲਿਖਨੇ ਆਂ ਤੇ ਬਹੁਤ ਵੱਡੀ ਗੱਲ ਹੈ ਸਾਡੀ ਬੋਲੀ ਵਾਸਤੇ ਕਿ ਵੱਡੀ ਮਹਾਨ ਬੋਲੀ ਹੈ ਸਾਡੀ ਉਹਦੀ ਦੋ ਲਿਪੀਆਂ ਤੇ ਵੱਡੇ 30 34 ਲੈਜੇ ਨੇ ਉਹਦੇ ਤੇ ਜਿਹੜੇ ਐਕਸੈਂਟਸ ਨੇ ਉਹ ਤੇ ਬੇਸ਼ੁਮਾਰ ਨੇ ਤੇ ਐਸੀ ਗੱਲ ਤੇ ਤੁਹਾਨੂੰ ਨਾ ਲੜਨਾ ਨਹੀਂ ਚਾਹੀਦਾ ਐਸੀ ਗੱਲ ਤੇ ਤੁਹਾਨੂੰ ਮਾਣ ਕਰਨਾ ਚਾਹੀਦਾ ਆਪਣੀ ਬੋਲੀ ਤੇ ਤੇ ਪੁੱਛੋ ਕਿਹੜੇ ਪਾਸੇ ਦੇ ਹੋ ਐ ਨਾ ਕਿ ਆਕਰ ਪਾਕਿਸਤਾਨੀ ਪੰਜਾਬੀ ਇੰਡੀਅਨ ਪੰਜਾਬੀ ਪੇਸੀ ਸਾਂਝ ਪੁਣੇ ਦੀ ਗੱਲ ਕਰਨੇ ਆ ਸਾਂਝ ਪੁਣੇ ਦੀ ਗੱਲ ਕਰ ਕਰ ਕੇ ਅੱਕ ਗਏ ਆ ਤੇ ਤੁਸੀਂ ਫੇਰ ਹੋਈ ਤੁਹਾਡੀ ਗਰਹਾਰੀਆਂ ਜਿਹੜੀਆਂ ਫਸਤੀਆਂ ਨੇ ਨਾ ਸਾਡੀਆਂ ਕੀ ਕਰੇ ਪੰਜਾਬੀਆਂ ਦੀ ਚਲੋ ਜੀ ਰਾ